ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਕੁਛ ਗਾਵਾਂ ਵਾ ਤੇ ਕੁਛ ਮੱਝਾਂ ਵਾ, ਤੇ ਅੱਜ ਸਾਰੀਆਂ ਹੀ ਸੂਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਅੱਜ ਕਾਫੀ ਖੂਬਸੂਰਤ ਝੋਟੀਆਂ ਵੀ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਅੱਜ ਫਿਰ ਨੋਰਮਲ ਰੇਟ ਹੀ ਆ ਸਾਰੇ, ਮਤਲਬ ਝੋਟ ਮੱਝਾਂ ਦੇ ਹਿਸਾਬ ਨਾਲ ਮੁੱਲ ਆ, ਜਿਹੋ ਜਿਹੀ ਮੱਝ ਉਹੋ ਜਿਹਾ ਮੁੱਲ ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ, ਉਹੋ ਜਿਹਾ ਮੁੱਲ। ਹਾਂਜੀ
ਤੇ ਜੇ ਕੋਈ ਚੰਗੀ ਝੋਟੀ ਉਹਦਾ ਮੁੱਲ ਉਹੋ ਜਿਹਾ ਵਾ, ਤੇ ਜੇ ਕੋਈ ਹਨਾ।
ਹਾਂਜੀ, ਸਿਰੇ ਦੀ ਝੋਟੀ ਵੀ ਹੈਗੀ ਆ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਵੇਖੋ ਝੋਟੀ ਦਾ ਵੀਰ ਜੀ ਪੁੱਠਾ ਪੱਠਾ।
ਇੱਕ ਵਾਰੀ ਆ ਥੱਲਿਓਂ ਦੇਖ ਸਕਦੇ ਜੀ, ਬਿਲਕੁਲ ਫਿਕਸ ਜਿਹੇ ਹਵਾਨੇ ਦੀ ਆ, ਇੱਕੋ ਜਿਹਾ ਹਵਾਨਾ ਇਹਦਾ, ਹਾਂ ਦੇਖ ਸਕਦੇ। ਤੇ ਥਣ ਵੀ ਅਗਲੇ ਪਿਛਲੇ ਇੱਕੋ ਜਿਹੇ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ, ਕੰਨੀਆਂ ਦੇ ਵੇਖੋ, ਨੁੱਕਰਾਂ ਦੇ ਚਾਰੇ ਪਾਸੇ ਥਣ ਲੱਗਾ ਹੈ ਝੋਟੀ ਨੂੰ।
ਹਾਂਜੀ ਹਾਂਜੀ।
ਤੇ ਝੋਟੀ ਦਾ ਕੱਦ ਵੇਖੋ,
ਪੂਰੀ ਹਾਥੀ ਵਰਗੀ ਝੋਟੀ ਆ ਜਿਹੜੀ,
ਪਾਲ ਵੇਖੋ ਝੋਟੀ ਦਾ।
ਤੋੜ ਕੇ ਤੁਹਾਨੂੰ ਦਿਖਾ ਦਈਏ। ਕਰੀਏ ਬੱਚੇ ਤੁਹਾਨੂੰ ਇਸ ਤਰ੍ਹਾਂ ਹੀ ਦਿਖਾ ਦਿੰਦੇ ਆ। ਆਹ ਬੱਚੇ ਆ ਸਾਰੇ ਤਾਜ਼ੇ ਹੀ ਆ ਬੱਚੇ ਸਾਰੇ ਮਤਲਬ। ਤੇ ਇਹਦਾ ਬੱਚਾ ਜਿਹੜਾ ਗਾੜੀ ਬੱਚਾ ਹੈ।
ਅਰੇ ਵੀਰ ਜੀ ਦੰਦਾਂ ਦੀ ਝੋਟੀ, ਚਾਰ ਦੰਦ ਹੋਣ ਦੀ ਜੇ।
ਠੀਕ ਆ। ਕਿੰਨਵਾਂ ਸੂਆ ਵੀਰ ਜੀ ਇਹਦਾ?
ਪਹਿਲਣ ਝੋਟੀ ਵੀਰ ਜੀ, ਚਾਰ ਦੰਦ ਹੋਣ ਦੀ ਜੇ।
ਅੱਛਾ, ਪਹਿਲਾ ਸੂਆ ਆ। ਅੱਛਾ,
ਵੇਖੋ ਝੋਟੀ ਦਾ ਕੱਦ,
ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਸਾਰੇ ਪੱਖੋਂ, ਚੱਡੇ ਪੱਖੋਂ, ਸਾਰੇ ਪੱਖੋਂ ਚੰਗੀ ਆ।
ਸਾਰੀਆਂ ਮੱਝਾਂ ਚੋਂ ਕੱਦ ਇਹਦਾ ਉੱਚਾ ਵਾ। ਰੁਕੋ ਇੱਕ ਮਿੰਟ, ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਇੱਧਰ ਨੂੰ ਕਰਿਆ, ਰਹਿਣ ਦਿਓ, ਨਾ ਕਰੋ ਇਹ ਤਾਂ। ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਥੋੜਾ ਡਰਦੀ ਆ। ਆਹ ਦੇਖ ਸਕਦੇ, ਉੱਦਾਂ ਸ਼ਾਂਤ ਸੁਭਾਅ ਦੀ ਆ। ਲੈ ਜਾਓ ਬੰਦ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਸੋਹਣੀ ਸ਼ੌਕੀਨ ਝੋਟੀ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਆ ਜਿਹੜੀ। ਤੇ ਬਾਕੀ ਆ ਥਣਾਂ ਦਾ ਸਾਈਜ਼ ਗੈਪ ਤੇ ਚੰਗਾ ਹੀ ਆ ਜਿਹੜਾ, ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਆ, ਝੋਟੀ ਕੇ ਬੰਨੇ ਕੋਈ ਉਂਗਲ ਨਹੀਂ ਧਰ ਸਕਦਾ ਝੋਟੀ ਦੇ।
ਹਾਂਜੀ ਹਾਂਜੀ
ਸਰੀਰ ਪੱਖੋਂ ਨਹੀਂ, ਚੱਡੇ ਤੋਂ ਨਹੀਂ, ਥਣ ਤੋਂ ਨਹੀਂ, ਕੇਸ ਪੱਖੋਂ ਕੋਈ ਉਂਗਲ ਨਹੀਂ ਝੋਟੀ ਦਿਖਾਉਂਦੀ।
ਹਾਂਜੀ, ਠੀਕ ਆ।
ਸਾਰੇ ਪੱਖੋਂ ਚੰਗੀ ਝੋਟੀ। ਇੱਧਰ ਵੇਖੋ ਕਿੱਦਾਂ ਦੀ ਝੋਟੀ ਆ।
ਹਾਂਜੀ, ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ ਮੌਕੇ ਤੇ ਤਿਆਰ ਜਿਹੜਾ?
ਦੁੱਧ ਦਸ ਕਿਲੋ ਵੀਰ ਜੀ ਤਿਆਰ ਹੋਊਗਾ। ਕਹਿਣ ਨੂੰ ਬਾਰਾਂ ਤੇਰਾਂ ਜੋ ਮਰਜ਼ੀ ਕਰੇ, ਦਸ ਕਿਲੋ ਚਵਾ ਕੇ ਦੇਵਾਂਗੇ ਦੁੱਧ ਵੀਰ ਜੀ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹੋ ਜਿਹੀ ਝੋਟੀ ਨੇ ਪੱਠੇ ਪੁੱਠਿਆਂ ਦੇ ਗਾਂ ਤੁਹਾਨੂੰ ਪਤਾ ਆ ਚੱਲੇ ਆ।
ਹਾਂਜੀ,
ਝੋਟੀ ਨੇ ਇਹੋ ਜਿਹੀ ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਹੈ।
ਅੱਛਾ,
ਅਗਲੇ ਸੂਏ 'ਚ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਨਾ, ਅਗਲੇ ਸੂਏ ਤੋਂ ਝੋਟੀ ਦੁੱਧ ਪੰਦਰਾਂ ਕਿਲੋ ਤੋਂ ਬਾਹਰ ਦੇ ਜੂਗੀ।
ਠੀਕ ਹੈ ਜੀ।
ਝੋਟੀ ਦਾ ਕੱਦ ਕਾਠ ਵੇਖੋ ਕੀ ਚੀਜ਼ ਕੀ ਝੋਟੀ।
ਹਾਂਜੀ,
ਦੇ ਦੀ ਝੋਟੀ ਡੇਢ ਲੱਖ ਦੀ।
ਡੇਢ ਚੋਂ ਕਰੀਏ ਕਮਾਨ ਤਾਂ ਨਾ।
ਦੱਸੋ ਕਿੰਨਾ ਕਰਦੀ ਏ?
ਇਹ ਆ ਵੀ ਮੰਡੀ ਪਾਉਣ ਵਾਲੀ ਝੋਟੀ ਹੈ, ਜੇ ਕਿਸੇ ਕੋਈ ਮੰਡੀ ਲਈ ਵੀਰ ਮਾਲ ਇਕੱਠਾ ਕਰਨ ਦਿਆ ਵਾ।
ਹਾਂਜੀ ਹਾਂਜੀ, ਸ਼ਕੀਨ ਸ਼ਕੀਨ ਵੀਰ ਨੇ ਲੈਣੀ ਆ, ਜਿਹਨੂੰ ਸਾਰ ਹੋਈ ਇਹਨੇ ਝੋਟੀ ਲੈਣੀ ਆ।
ਹਾਂਜੀ ਹਾਂਜੀ ਹਾਂਜੀ,
ਦੱਸੋ ਫਿਰ ਕਿੰਨੇ ਦੇ ਦਈਏ?
ਆਪ ਹੀ ਕਰ ਦੋਗੇ ਫਿਰ?
ਇੱਕ ਚਾਲੀ ਦੇ ਦਈਏ,
ਸਵਾ ਦੀ ਦੇ ਦਈਏ।
ਪੰਜ ਹੋਰ ਛੋੜ।
ਅੱਛਾ, ਵੀਹ ਦੀ।
ਹਾਂਜੀ
ਪੰਜ ਹੋਰ ਛੋਟ ਕਰ ਦੋ ਫਿਰ, ਪੰਦਰਾਂ ਦੀ ਜਾਂਦੀ ਫਿਰ।
ਦੇ ਦਾਂਗੇ ਯਾਰ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਜਿਹੜੀ ਝੋਟੀ ਦੇ ਦੋਗੇ।
ਵੇਖੋ ਝੋਟੀ ਚੀਜ਼ ਕੀ, ਕਰੀਮ ਕੈਮਰਾ ਕੂਮਰਾ ਮਾਰ ਦੋ ਝੋਟੀ ਦੇ।
ਮਗਰ ਕੀ ਆ ਤਰ੍ਹਾਂ ਇਹਦੇ?
ਕਟਾ।
ਮਗਰ ਇਹਦੇ ਕੱਟਾ, ਤੇ ਕੱਟਾ ਗਾੜੀ ਵੱਜਾ, ਉਹ ਕੱਟਾ ਵੱਜਾ ਇਹਦੇ ਗਾੜੀ। ਤੇ ਆਹ ਜਿਹੜੀ ਮੱਝ ਹੁਣ,
ਇਹ ਵੀ ਸੂਈ ਜੇ ਵੀਰ ਜੀ, ਨਾੜੂ ਤੇ ਬੱਚਾ ਤੀਜਾ ਦਿਨ ਦੀ ਸੂਈ ਹੈ।
ਤੇ ਇਹਦੇ ਕੋਲ ਹੁਣ ਕਿੰਨਾ ਕੁ ਤਿਆਰ ਆ?
ਅੱਠ ਕਿਲੋ ਇਹ ਬੋਲਾ ਆ ਦੁੱਧ ਤੇ ਬਾਰਾਂ ਕਿਲੋ ਦੇ ਜੂਗੀ ਮੈਂ।
ਅੱਠ ਅੱਠ ਕੁ ਲੀਟਰ ਹੁਣ ਕਹਿੰਦੇ ਕਿ ਮੌਕੇ ਤੇ ਤਿਆਰ ਆ, ਤੇ ਕੋਈ ਗਿਆਰਾਂ ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਰ ਜੂਗੀ। ਤਾਜ਼ੀ ਸੂਈ ਆ ਵੀ।
ਬਹੁਤ ਚੰਗਾ ਜਵਾਬ ਸਮਾਜ ਦੇ ਆਰੜੀ ਮੋਟੀ ਕਿਤੇ ਧਾਰ ਆ।
ਉਸ ਤਰ੍ਹਾਂ
ਮੈਂ ਦੁੱਧ ਵੀ ਵਾਲੀ ਆ, ਕੋਈ ਡੇਅਰੀ ਵਾਲਾ ਵੀਰ ਲੈ ਗਿਆ, ਦੁੱਧ ਬਾਰਾਂ ਕਿਲੋ ਦੇਈ ਜਾਊਗੀ।
ਥੱਲਿਆਂ ਸਫਾਈ 'ਚ ਆ। ਸਿੱਧੀ ਤੌਰ ਤੇ ਵੀਰ ਜੀ ਉਧਰ ਨੂੰ ਇੱਕ ਅੱਜ ਲੈ ਆਇਓ ਬੰਦ। ਬਾਕੀ ਇਹ ਵੀ ਥੱਲਿਓਂ ਚੰਗੀ ਬਣੀ ਆ,
ਓਏ ਕਰੋ ਜੀ,
ਆਹ ਵੇਖ ਸਕਦੇ ਜੇ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਨਹੀਂ ਕਰਨਾ ਵੀਰ ਜੀ, ਵੇਚਣ ਵਾਲਾ ਹੀ ਕਰਨਾ।
ਅੱਛਾ, ਕਿੰਨ ਕਰ ਦੋ ਹੋਰ ਮਾਨਤਾਨ।
ਸੱਤਰ ਹਜ਼ਾਰ ਦੀ ਦੇ ਦਈਏ ਤਾਂ ਦੋ ਛੱਡ ਦੇਣੇ।
ਪੈਂਹਠ ਹਜ਼ਾਰ ਦੀ।
ਦੇ ਦਾਂਗੇ ਯਾਰ, ਦੇਣ ਘਾਟੇ ਨਾ ਡੇ ਜੇ।
ਠੀਕ ਠੀਕ ਆ।
ਹਾਂ ਮਹਿੰਗੀ ਲਈ ਮੈਂ, ਚਲੋ ਜੇ ਤੁਸੀਂ ਕਹਿ ਦੇ।
ਤੇ ਆ ਵੀ ਝੋਟੀ ਤਾਜੀ ਸੂਈ ਜਾਪਦੀ ਆ।
ਇਹ ਵੀ ਸੂਈ ਜੇ ਪੰਦਰਾਂ ਵੀਹਾਂ ਦਿਨਾਂ ਦੀ ਹੋਣੀ, ਮਗਰ ਕਟਾ ਜੇ ਦੇ।
ਅੱਛਾ, ਵੀਹਾਂ ਕੁ ਦਿਨਾਂ ਦੀ ਆ।
ਪਹਿਲਾਂ ਜੇ ਵੀ ਝੋਟੀ
ਤੇ ਪਹਿਲਾ ਸੂਆ ਤੇ ਦੁੱਧ?
ਦੁੱਧ ਵੀਰ ਜੀ ਤੇ ਕੋਈ ਦਸ ਕਿਲੋ ਹੋਊਗਾ, ਨੌ ਕਿਲੋ ਕਰਕੇ ਦੇਣੀ ਝੋਟੀ।
ਠੀਕ ਆ। ਇਹ ਵੀ ਆ ਵੀ ਸੋਹਣੀ ਝੋਟੀ, ਸ਼ਕੀਨ ਆ।
ਝੋਟੀ ਬੜੀ ਚੰਗੀ ਦੰਦਾਂ 'ਚ ਇਹ ਵੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਹੁਣ ਕੋਈ ਨੌ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ, ਮਗਰ ਕਟਾ ਜਿਹਦੇ।
ਮਗਰ ਇਹਦੇ ਕੱਟਾ ਆ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਝੋਟੀ ਚੰਗੀ ਆ। ਕਰੀਏ ਦੂਰ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਆ ਤੋਕੜਾਂ ਦੇ ਭਾਅ ਦੇਣੀ ਆ ਵੀਰ ਜੀ ਸੱਜਰ ਨਹੀਂ ਆ।
ਲੈ ਆਓ ਜੀ। ਬਾਕੀ ਇਹ ਆ ਵੀ ਇਹੋ ਜਿਹੀਆਂ ਝੋਟੀਆਂ ਬਾਅਦ ਚੋਂ ਗਾਂ ਤੋਕੜਾਂ ਵੀ ਚੰਗੇ ਮੁੱਲ 'ਚ ਵਿਕ ਜਾਂਦੀਆਂ ਵਾ। ਕੱਦ ਵਜਨ ਦੀਆਂ ਚੰਗੀਆਂ ਵਾ ਤੇ ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀਆਂ। ਜਿੰਨੀ ਵੀ ਆ ਸਫਾਈ 'ਚ ਆ ਚਲੋ ਇਹ ਵੀ। ਤੇ ਇਹਦਾ ਮੁੱਲ ਵਿੱਧੀ ਫਿਰ ਝੋਟੀ ਦਾ?
ਮੁੱਲ ਤੇ ਵੇਖ ਲਓ ਵੀਰ ਜੀ, ਜਿੱਦਾਂ ਦੀ ਝੋਟੀ ਆ, ਦੇਣੀਆਂ ਤੋਕੜਾਂ ਦੇ ਭਾਅ ਹੀ ਆ ਸੱਜਣਾ ਝੋਟੀਆਂ।
ਹਾਂਜੀ ਹਾਂਜੀ।
ਝੋਟੀ ਦੇ ਦੀ ਪਝੱਤਰ ਹਜ਼ਾਰ ਦੀ।
ਪਝੱਤਰ ਦੀ ਕੀ ਕਰਦੀ ਹੈ ਮਾਨਤਾਨ ਹੋਰ?
ਹਾਂਜੀ, ਦੋ ਛੱਡ ਦਈਏ ਤਿਹੱਤਰ ਦੀ, ਹਜ਼ਾਰ ਛੋੜ।
ਪੂਰੇ ਸੱਤਰ ਦੀ ਜਾਣ ਦੋ। ਅੱਛਾ, ਸੱਤਰ ਚੋਂ ਹਜ਼ਾਰ ਛੱਡ ਦੇਣਾ।
ਵੇਖੋ ਝੋਟੀ ਚੀਜ਼ ਕੀ ਹੈ,
ਠੀਕ ਹੈ। ਅੱਜ ਇਹ ਆ ਵੀ ਲਗਭਗ ਇਹੋ ਜਿਹੇ ਮੁੱਲ ਆ ਇਹਨਾਂ ਦੇ ਵੀ ਸਾਰਾ ਸੂਆ ਚੋ ਕੇ ਤੇ ਫੇਰ ਉਹਨੇ ਦੀਆਂ ਵਿਕ ਜਾ।
ਹੁਣ ਨਹੀਂ ਜਾਣ ਫੇਰ ਵੇਚ ਜਾਣਾ।
ਤੇ ਹੁਣ ਇੱਕ ਸੂਈ ਸਵਾਈ ਹੈ ਤੇ ਮਗਰ ਵੀ ਕੱਟੀ ਆ, ਥਾਣ ਹਵਾਨਾ ਇਹਦਾ ਦੇਖ ਸਕਦੇ ਜੀ।
ਇਹ ਵੀ ਸੂਈ ਦੇ ਮਗਰ ਕੱਟੀ ਏ। ਚੌਥਾ ਦਿਨ ਜੀ ਵੀਰ ਜੀ, ਅੱਜ ਤੀਜਾ ਚੌਥਾ ਦਿਨ ਜੀ ਸੂਈ ਨੂੰ ਨੌ ਦਸ ਕਿਲੋ ਦੁੱਧ
ਇਹ ਵੀ ਨਿੱਗਰ ਆ ਮੱਝ ਉਤਰਾ।
ਬੋਲੇ ਤੇ ਆ ਜੇ
ਕਿੰਨਾ ਇਹਦੇ ਕੋਲ ਤਿਆਰ ਤੇ ਕਿੰਨਾ ਕਰੀ ਜਾਊਗੀ
ਨੌ ਕਿਲੋ ਦੇ ਰੇਟ ਕਿਲੋ ਹੋਣਾ ਬੱਚੇ ਦਾ ਪਾ ਕੇ ਕੋਲ ਬਾਰਾਂ ਕਿਲੋ ਤੋਂ ਬਾਹਰ ਨਹੀਂ ਦੁੱਧ ਦੇ ਜੂਗੀ ਨਾ, ਦੁੱਧ ਹੀ ਬਾਹਰ ਆਉਂਦੀ ਤੁਹਾਡੇ ਸਾਹਮਣੇ ਹੁਣ ਠੰਡ ਆ ਗਈ ਆ, ਮੌਸਮ ਚੰਗਾ ਆ।
ਹੁਣ? ਬਾਕੀ ਗਾੜੀ ਮੌਸਮ ਦੁੱਧ ਵਾਲਾ ਹੀ ਆ।
ਚੱਲ ਜੀ, ਹਮੇਸ਼ਾ ਦੁੱਧ ਤੁਹਾਨੂੰ ਪਤਾ ਤੋਕੜਾਂ ਦੇਈ ਜਾਂਦੀਆਂ ਸੱਜਣਾ ਮਈਆਂ ਆ। ਬਾਕੀ ਜਵਾਬ ਸਮਾਜ ਇੱਕ ਨੰਬਰ ਹੋਊਗਾ।
ਬਾਕੀ ਕੱਦ ਵਜਨ ਦੀ ਇਹ ਵੀ ਚੰਗੀ ਆ। ਤੇ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਵੀ ਜੀ ਫਿਰ ਕਿੰਨਾ ਰੱਖੀਏ ਮੁੱਲ ਆਪਾਂ?
ਮੁੱਲ ਵੇਖ ਲਓ ਵੀਰ ਜੀ, ਮੈਨੂੰ ਲੇਵਾ ਲਾਓ ਖਾਲ ਤੋਂ ਕਿੱਦਾਂ ਥਣ ਲੱਗਾ ਆ।
ਹਾਂਜੀ
ਤੇ ਮਹੀਂ ਦਾ ਪਾਲ ਪੂਲ ਵੀ ਵੇਖ ਲਓ, ਕਿੱਡੀ ਵੱਡੀ ਮਹੀਂ ਆ, ਕੋਈ ਛੋਟੀ ਸਮਝ ਕੇ ਨਾ ਲਵੇ ਵੀਰ।
ਹਾਂਜੀ ਹਾਂਜੀ
ਬਾਕੀ ਡੇਅਰੀ ਵਾਲੇ ਦੇ ਮਤਲਬ ਦੀ ਮਹੀਂ ਆ।
ਹਾਂਜੀ
ਇਹੋ ਜਿਹੀ ਮਹੀਂ ਚਲੋ ਜੇ ਬਾਜ਼ਾਰ ਥੋੜਾ ਬਹੁਤ ਤਿੱਖਾ ਹੁੰਦਾ, ਮਹੀਂ ਵੀ ਅੱਸੀ ਹਜ਼ਾਰ ਦੀ ਸੀ, ਹੁਣ ਮਹੀਂ ਦੇ ਦੀ ਅੱਸੀ ਹਜ਼ਾਰ ਦੀ ਦੇ ਦਾਂਗੇ ਯਾਰ।
ਹਾਂਜੀ। ਪਝੱਤਰ ਹਜ਼ਾਰ ਦੀ। ਠੀਕ ਹੈ।
ਬਾਕੀ ਮਹੀਂ ਸਾਰੀ ਚੰਗੀ ਆ।
ਤੇ ਕਿੰਨਾ ਦੁੱਧ ਦੱਸਿਆ ਕਰੀ ਜਾਊਗੀ?
ਦੁੱਧ ਵੀ ਜੀ ਬਾਰਾਂ ਕਿਲੋ ਤੋਂ ਬਾਹਰ ਦੇ ਜੂਗੀ।
ਠੀਕ ਹੈ ਜੀ। ਤੇ ਆਹ ਜਿਹੜੀ ਝੋਟੀ ਜੀ ਹੁਣ?
ਇਹ ਪਹਿਲਾਂ ਸੂਈ ਦੋ ਦੰਦ ਆ, ਚੌਕੀ ਹੁੰਦੀ ਆ।
ਅੱਛਾ, ਪਹਿਲਾ ਸੁਬਾ, ਮੂੰਹ ਦੋ ਦੰਦ ਆ ਤੇ ਚੌਗੀ ਤੇ ਜਿਹੜੇ ਦਈ ਆ ਕਹਿੰਦੇ ਬਰਾਬਰ ਕਰਨਾ।
ਹਾਂਜੀ,
ਕਿੰਨੇ ਚਿਰ ਦੀ ਸੂਈ ਆ ਇਹ ਵੀ?
ਇਹ ਵੀ ਸੂਈ ਵੀਰ ਜੀ ਛੇ ਸੱਤਾਂ ਦਿਨਾਂ ਦੀ ਮਗਰ ਕੱਟੀ ਜਿਹਦੇ।
ਇਹਦੇ ਮਗਰ ਕੱਟੀ ਆ।
ਇਹ ਨਾ ਸਮਾਜ ਨੂੰ ਨਾ ਕੋਈ ਵੀਰ ਨਾਲ ਸੌਦਾ ਹੋਣਾ, ਤੁਹਾਨੂੰ ਦੱਸਿਆ ਆ, ਧਾਰਾ ਧੂਰਾ ਮਾਰਨੀਆਂ ਹੋ ਜਾਏ ਇੱਕ ਹਿਸਾਬ ਦਾ ਸੌਦਾ।
ਹਾਂਜੀ, ਲਗਭਗ ਇਹਦਾ ਕਹਿੰਦੇ ਵੀ ਸੌਦਾ ਹੋਇਆ ਹੀ ਆ, ਫਿਰ ਵੀ ਚਲੋ ਕੋਈ ਵੀਰ ਪੁੱਛ ਲੈ।
ਇਹ ਪਾਰਟੀ ਜੇ ਆਣ ਕੇ ਠੀਕ ਆ, ਨਹੀਂ ਤੇ ਇਹਦੇ ਵਿੱਚ ਨਹੀਂ। ਚਵਾਪ ਸਮਾ ਇੱਕ ਨੰਬਰ ਹੋਊਗਾ। ਆਹੀ ਝੋਟੀ ਸੂਈ ਹੈ ਜੀ।
ਤਾਂਹੀਓ ਕਹਿੰਦੇ ਵੀ ਪਸਮੀ ਹੁਣੇ ਕੋਈ ਵੀਰ ਪਾਸ ਕਰਕੇ ਗਿਆ ਵਾ, ਸੌਦਾ ਲਗਭਗ ਇਹਦਾ ਕਹਿੰਦੇ ਹੋਇਆ ਹੀ ਆ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਦੁੱਧ ਵੀਰ ਜੀ ਨੌ ਕਿਲੋ ਤੋਂ ਬਾਹਰ ਹੋਊਗਾ ਉਹਦਾ ਦੁੱਧ ਬਾਰਾਂ ਕਿਲੋ ਝੋਟੀ ਪਹਿਲਣ ਦੇ ਜੂਗੀ। ਵੇਖੋ ਝੋਟੀ ਦਾ ਕੱਦ ਕੁੱਦ ਕਟਾਇਆ, ਹਲੇ ਭਲਾ ਵੀ ਮਾੜੀ ਮੋਟੀਆਂ ਹੈਗੀ ਨੇ ਝੋਟੀ ਦੇ।
ਅੱਛਾ, ਹਾਂਜੀ, ਭਲਾ ਹੈਗੀਆਂ ਹਜੇ ਥੋੜ੍ਹੀਆਂ ਬਹੁਤੀਆਂ।
ਹਾਂਜੀ, ਝੋਟੀ ਬਾਕੀ ਚਵਾਪ ਸਮਾ ਬੱਚੇ ਨਾਲ ਸਹਿਮਤ ਹੋਊਗੀ। ਦੋ ਡੰਗ ਕੋਈ ਚੋਵੇ ਤਸੱਲੀ ਕਰਕੇ ਖੜੇ, ਚਵਾ ਇੱਕ ਨੰਬਰ ਹੋਊਗਾ।
ਅੱਛਾ, ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਜਿਹੜੇ ਭਾਅ ਦੇ ਦੇਣੀ ਆ ਨਾ, ਉਹਨੇ ਸਾਰਾ ਸੂਆ ਚੋ ਕੇ ਤੋਕੜ ਗੱਭਣ ਵਿਕ ਜੂਗੀ।
ਹਾਂਜੀ। ਅੱਛਾ,
ਝੋਟੀ ਪਚਾਸੀ ਹਜ਼ਾਰ ਦੀ ਦੇ ਦਈਏ,
ਅੱਸੀ ਹਜ਼ਾਰ ਦੀ ਪੂਰੇ ਦੀ।
ਦੇ ਦਾਂਗੇ ਯਾਰ, ਹਜ਼ਾਰ ਛੋੜ ਕਰ ਦਾਂਗੇ ਅੱਸੀ ਜੋ ਦੋਂਦੀ ਹੈ ਚੌਕੀ ਦੇ ਦੰਦ ਧਰਨ ਦੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਜਿਹੜੀ ਮੱਝ ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀ ਮੱਝ ਆ ਵੀ।
ਪਹਿਲਣ ਝੋਟੀ ਹੈ ਵੀਰ ਜੀ, ਇਹ ਵੀ ਛੇ ਦੰਦ ਆ। ਝੋਟੀ ਉਧਰੋਂ ਆਈ ਆ, ਝੋਟੀ ਹੀ ਵੇਚੀ ਸੀ, ਵੀਡੀਓ ਕੱਢ ਕੇ ਕੋ ਵੇਖ ਲੈ।
ਅੱਛਾ, ਠੀਕ ਆ। ਹਾਂਜੀ ਹਾਂਜੀ।
ਇਹ ਤੀਹ ਤਰੀਕ ਨੂੰ ਵੀਡੀਓ ਪਈ ਐ ਇਸ ਨੂੰ, ਉਦੋਂ ਤਾਜੀ ਸੂਈ ਦੋਵਾਂ ਦਿਨਾਂ ਦੀ।
ਅੱਛਾ, ਹਾਂਜੀ।
ਇਹਦਾ ਬੱਚਾ ਮਰ ਗਿਆ, ਉਹ ਭੂਸੀ ਬਣਾਈ ਏ।
ਅੱਛਾ, ਹੁਣ ਇਹਦਾ ਬੱਚਾ ਮਰ ਗਿਆ ਤੇ ਉਹ ਬੋਸ਼ੀ ਟੰਗੀ ਹੈ।
ਭੂਸੀ ਹੋਏ ਐਦਾਂ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਏਦਾਂ ਭੂਸੀ ਰੱਖ ਕੇ ਚੋਲੋ।
ਤੋਰੋ ਫਿਰ ਇਹਨਾਂ ਨੂੰ, ਦਿਖਾ ਦੋ ਫਿਰ ਇੱਕ ਵਾਰੀ।
ਵਿਖਾ ਲਾ ਵੀ ਘਰ ਮਰ ਗਏ।
ਆ ਬੂਸ਼ੀ ਕਹਿੰਦੇ ਇੱਕ ਵਾਰੀ ਦਿਖਾ ਦਈਏ ਅੱਗੇ ਰੱਖ ਕੇ। ਆਹ ਦੇਖ ਸਕਦੇ ਜੀ।
ਫਿਰ
ਬਾਕੀ ਉਦੋਂ ਜਿਹੜੀ ਇਹਦੀ ਵੀਡੀਓ ਪਈ ਸੀ ਬੱਚੇ ਦੇ ਨਾਲ ਹੀ ਪਈ ਸੀ।
ਹਾਂ
ਆਹ ਦੇਖ ਸਕਦੇ ਜੀ। ਕਈ ਵਾਰੀ ਉਸ ਤਰ੍ਹਾਂ ਪਸ਼ੂ ਡਰ ਜਾਂਦਾ ਥੋੜ੍ਹਾ ਜ਼ਿਆਦਾ ਪਸ਼ੂਆਂ 'ਚ।
ਹਾਂ ਕੋਈ ਗੱਲ ਨਹੀਂ।
ਦਿਖਾ ਦਾ ਚਵਾ ਵੀਰ ਜੀ ਫਿਰ। ਬਾਕੀ ਇਹਦੇ ਦਿਖਾ ਦੇ ਵੀਰ ਜੀ। ਤੇ ਮਗਰਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ, ਛੱਡ ਦਿਓ ਵੀਰ ਜੀ। ਤੇ ਆ ਵੀਰ ਜੀ ਥਣ ਤੇ ਇਹਦੇ ਥੋੜ੍ਹਾ ਡੱਕ ਜਿਹਾ ਲੱਗਾ ਮਾਸਾ ਕੁ।
ਮਾੜੇ ਜਿਹਾ ਬੱਚੇ ਨੇ ਮੂੰਹ ਮਾਰਿਆ ਜੀ। ਹਾਂਜੀ, ਬਾਕੀ ਕੋਈ ਨਾੜ ਨਹੀਂ, ਕੋਈ ਗਿਲਟੀਆਂ ਪੋਲਾ ਨੂੰ ਵਰਗਾ ਥਣ ਹੋਊ।
ਬਾਕੀ ਆ ਚਲੋ ਖੋਲੋ ਫਿਰ, ਤੋਰੀਏ ਇਹਨਾਂ ਵੀ।
ਐਸੋ ਝੋਟੀ ਬਹੁਤ ਵੱਡੀ ਝੋਟੀ, ਝੋਟੀ ਬੜੀ ਮਹਿੰਗੀ ਆ।
ਹੁਣ ਕਿੰਨਾ ਦੁੱਧ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ ਤੇਰੇ ਝੂਠ ਮਾਰ ਦੇਣਾ ਹੀ ਹੈ।
ਕਿੰਨਾ ਕੁ?
ਪੰਜ ਦਸ ਹਜ਼ਾਰ ਹੈਗੀ, ਨੌ ਕਿਲੋ ਦੁੱਧ ਚੋ ਕੇ ਦੇਵਾਂਗੇ,
ਅੱਛਾ, ਨੌ ਲੀਟਰ ਜਿਹੜਾ ਪੱਕਾ ਦੁੱਧ ਹੈਗਾ ਹੈ।
ਚੋ ਕੇ ਦੇਵਾਂਗੇ। ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਦੇ ਜੂਗੀ ਉਹ ਨਾ ਝੋਟੀ ਉਹਦਾ ਵੇਚਣ ਜਾਣ ਨੂੰ ਸਾਰਾ ਆ।
ਹਾਂਜੀ
ਜਿਹਨੇ ਨੇ ਹੁਣ ਵੇਚਣੀ ਹੈ ਨਾ, ਘਟੇ ਨਾਲ ਵੇਚਣੀ ਪੈਣੀ ਆ।
ਹਾਂਜੀ ਹਾਂਜੀ
ਬਿਆਸੀ ਹਜ਼ਾਰ ਦੀ ਝੋਟੀ ਵੇਚੀ ਸੀ ਤੇ ਸਾਰਾ ਸੂਆ ਚੋ ਕੇ ਤੇ ਤੋਕੜ ਵੇਚ ਛੜੀ ਦੀ, ਤੋਕੜ ਗੱਭਣ ਹੋਵੇ ਇੰਨੇ ਦੀ ਫੇਰ ਵੇਚ ਛੜੀ ਦੀ ਹੈ।
ਹਾਂਜੀ।
ਝੋਟੀ ਬੜੀ ਸ਼ੌਕੀਨ ਹੈ।
ਬਾਕੀ ਕੱਦ ਕਾਠ ਪੱਖੋਂ ਜਵਾਨ ਆ ਉਤਰਾ, ਰਾਜੀ ਆ, ਨਿੱਗਰ ਝੋਟੀ ਆ। ਥੱਲਿਆਂ ਵੀ ਚਲੋ ਜਿੰਨੀ ਆ ਸਫਾਈ ਜੀ ਆ। ਆਹ ਦੇਖ ਸਕਦੇ ਹਵਾਨਾ ਇਹਦਾ।
ਵੇਖ ਲਓ ਇੱਧਰ ਬੂਥੀ ਨੂੰ ਪਤਾ ਚੜਦੀ।
ਤੇ ਇਹਦਾ ਫਿਰ ਮੁੱਲ ਵੀਰ ਜੀ ਹੁਣ
ਮੁੱਲ ਝੋਟੀ ਵੀਰ ਜੀ ਦੇ ਦਈਏ ਪਝੱਤਰ ਹਜ਼ਾਰ ਦੀ।
ਸੱਤਰ ਦੀ ਦੇ ਦਈਏ।
ਇਹ ਬੜਾ ਘਾਟਾ ਪੈ ਲਿਆ ਜੀ।
ਕੋਈ ਨਹੀਂ, ਘਾਟੇ ਵਾਧੇ ਨਾਲ ਹੀ।
ਪੈਂਹਠ ਦੀ ਦੇ ਦਈਏ, ਹੋਰ ਦੋ ਛੱਡ ਦਈਏ ਤਰੇਹਠ ਦੀ।
ਅੱਛਾ, ਪੈਂਹਠ ਦੀ ਦੇ ਦੇਣੀ। ਅੱਛਾ, ਤਰੇਹਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਝੋਟੀ ਲੈ ਜੇ ਕੋਈ ਨਜ਼ਾਰੇ ਲਵੇ, ਸਾਨੂੰ ਤਾਂ ਘਾਟਾ ਪੈਣ ਡਿਆ, ਬਾਈ ਹਜ਼ਾਰ ਘਟਣ ਡਿਆ ਇਹ 'ਚੋਂ।
ਤੇ ਦੁੱਧ ਕਿੰਨਾ ਕਰੀ ਜਾਊਗੀ ਉਤਰੇ?
ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਦੇ ਜੂਗੀ।
ਅੱਛਾ, ਠੀਕ ਹੈ।
ਹਾਂਜੀ,
ਤੇ ਆ ਗਾਵਾਂ ਵੀ ਆ ਗਈਆਂ ਦੋ।
ਇਹ ਸੂਈ ਜੇ, ਇਹਦੇ ਮਗਰ ਵੱਛੀ ਜੇ ਦਸ ਬਾਰਾਂ ਦਿਨਾਂ ਦੀ।
ਇਹਦੀ ਵੱਛੀ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਨੌ ਕਿਲੋ ਹੋਊਗਾ ਵੀਰ ਜੀ।
ਤੋਰ ਦੋ ਫਿਰ ਇਹਨਾਂ ਨੂੰ। ਥੋੜਾ ਡਰਦੀ ਡਰਦੀ ਜੀ ਆ।
ਆ ਡੰਡੇ ਜਦੋਂ ਡੰਡੀ
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਨੌ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਮਗਰ ਸਾਹੀਵਾਲ ਵੱਛੀ ਬਹੁਤ ਟੌਪ ਦੀ ਵੇ।
ਲੈ ਜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵੀਰ ਜੀ ਬੱਤੀ ਹਜ਼ਾਰ।
ਅੱਛਾ,
ਹਾਂਜੀ,
ਕਰੀਏ ਕੋ ਮਾਨਤਾ ਨਾ ਹੋਰ।
ਪੂਰੇ ਤੀਹ ਦੀ
ਤੀਹ ਚੋਂ ਵੀ ਦੋ ਤਿੰਨ ਹਜ਼ਾਰ ਛੱਡ ਦਈਏ, ਸਤਾਈ ਹਜ਼ਾਰ ਦੀ ਦੇ ਦਈਏ।
ਇਹ ਛੱਡ ਦਾਂਗੇ ਜੀ, ਦੇ ਦਾਂਗੇ। ਮਗਰ ਵੱਛੀ ਬਟਾ ਦੀ
ਸਤਾਈ ਦੀ ਕਹਿੰਦੇ ਦੇ ਦਿਆਂਗੇ। ਠੀਕ ਹੈ। ਤੇ ਆ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਤੇ ਵੱਛਾ ਇਹਦਾ ਮਰਨ ਵਾਲਾ ਹੀ ਹੈ, ਦੋਵਾਂ ਘੰਟਿਆਂ ਨੂੰ ਮਰ ਜੇ, ਹੁਣ ਮਰ ਜੇ ਮਰਨ ਵਾਲਾ ਹੀ ਹੈ।
ਅੱਛਾ,
ਵੱਛਾ ਨਾ ਥੋੜਾ ਕਮਜ਼ੋਰ ਸੀ।
ਤੋਰ ਦੋ ਫਿਰ ਇਹਨੂੰ।
ਬਾਕੀ ਠੰਡੀ ਧੀਰੀ ਇਦਾਂ ਚੋਲੇ ਕੋਈ ਕੋਈ ਰੱਸੀ ਨਹੀਂ, ਕੋਈ ਮੰਗਾ ਨਹੀਂ ਤਾਂ ਬਹਿ ਕੇ ਵਿਖਾ ਸਕਦੇ।
ਆ ਜਾਓ, ਲੈ ਆਓ। ਬੱਚਾ ਇਹਦਾ ਢਿੱਲਾ ਹੀ ਆ ਉਤਰਾ।
ਵੱਡੀ ਗਾੜ ਹੈ ਸੱਜਣ, ਵੇਖੋ
ਬੱਚਾ ਇਹਦਾ ਦਿਖਾਤਾ ਆਪਾਂ ਪਹਿਲਾਂ ਹੀ, ਡੱਬਾ ਜਿਹਾ ਬੱਚਾ।
ਦਸ ਕਿਲੋ ਦੁੱਧ ਬਾਹਰ ਹੋਊਗਾ, ਦਸ ਕਿਲੋ ਕਰਕੇ ਦੇਣੀ ਹੈ।
ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਦਸ ਲੀਟਰ ਦੁੱਧ ਹੈਗਾ ਇਹਦੇ ਕੋਲ। ਕੱਦ ਕਾਠ ਪੱਖੋਂ ਜਵਾਨ ਹੈ ਉਸ ਤਰ੍ਹਾਂ ਚੰਗੀ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਠੰਡੀ ਠੰਡੀ ਬੜੀ ਹੈ ਵੱਛੀ ਤੇ ਬੜੇ ਰੁਪਈਆਂ ਦੀ ਆ।
ਹਾਂਜੀ,
ਹਾਂ ਵੇਖੋ ਏਦਾਂ ਭਾਈ ਕਰੋ, ਵੇਖੋ ਕੋਈ ਪਰਵਾਹ ਨਹੀਂ।
ਠੀਕ ਹੈ। ਨਹੀਂ, ਕੋਈ ਗੱਲ ਨਹੀਂ, ਉਸ ਤਰ੍ਹਾਂ ਠੰਡੀ ਆ।
ਬਾਕੀ ਦੁੱਧ ਵੀ ਸੰਘਣਾ
ਠੀਕ ਹੈ,
ਵੇਖੋ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ
ਮੁੱਲ ਵੱਛੀ ਦੇ ਵੀਰ ਜੀ ਮਹਿੰਗੀ ਲਈ ਹੈ, ਦੇ ਦਈਏ ਬਤਾਲੀ ਹਜ਼ਾਰ ਦੀ,
ਚਾਲੀ ਚੋਂ ਛੱਡੀਏ, ਕੀ ਛੱਡਦੇ ਜੀ?
ਦੋ ਛੱਡ ਦਈਏ,
ਪੰਜ ਹੀ ਛੱਡਦੀ ਚਾਲੀ ਚ।
ਦੇ ਦਾਂਗੇ ਯਾਰ।
ਠੀਕ ਆ। ਤੇ ਬਾਕੀ ਇਹ ਆ ਵੀ ਤਸੱਲੀ ਕੋ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ?
ਤਸੱਲੀ ਕਰ ਕਰ ਖੜੇ ਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੇ। ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।